ਤੋਂ ਬਤੌਰ ਫਿੰਗਰਪ੍ਰਿੰਟ ਹੈਡ ਲੱਗੇ ਸੀ ਕੱਲ ਸਾਡੇ ਰਿਸ਼ਤੇਦਾਰ ਵੀ ਆ ਤੇ ਮੇਰੇ ਖਲੀਕ ਵੀ ਆ ਮਹਿਕਮੇ ਤੋਂ ਕੱਲ 12 ਵਜੇ ਸਾਨੂੰ ਫੋਨ ਆਇਆ 11:30 ਵਜੇ ਫੋਨ ਆਇਆ ਜੀ ਪੁਲਿਸ ਮੁਲਾਜ਼ਮਾਂ ਦਾ ਤੇ ਇਦਾਂ ਗੈਰਾਂ ਨੂੰ ਉੱਥੇ ਔਨ ਡਿਊਟੀ ਅਟੈਕ ਹੋ ਗਿਆ ਕੋਰਟ 'ਚੋਂ ਫੋਨ ਕੀਤਾ ਕਿਸੇ ਨੂੰ ਤੇ ਫਿੰਗਰਪ੍ਰਿੰਟ ਲਾਣੇ ਸੀ ਤੇ ਕਹਿੰਦੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਤੇ ਮੌਕੇ ਦੇ ਉੱਤੇ ਗਏ ਆ ਸਾਡੇ ਐਸਐਸਪੀ ਸਾਹਿਬ ਨੇ ਆਪਣੇ ਜੂਨੀਅਰ ਅਫਸਰਾਂ ਦੀ ਡਿਊਟੀ ਵੀ ਲਾਈ ਉਹ ਵੀ ਗਏ ਨਾ ਗੱਡੀਆਂ ਨੂੰ ਕੀਆਂ ਲੈ ਕੇ ਗਏ ਹਸਪੀਟਲ ਸਿਵਲ ਹਸਪਤਲ ਗਿਆ ਤੇ ਉਹਨਾਂ ਕਹਿੰਦੇ ਐਡ ਐਡਿਸਪੋਟ ਦੇ ਤਰੂ ਵੀ ਸੀ ਤੇ ਵਧੀਆ ਮਰਾਜ਼ਮ ਸੀ ਬਹੁਤ ਵਧੀਆ ਮਰਾਜ਼ਮ ਤੇ ਸਾਰੇ ਹੁੰਦੇ ਆ ਜੀ ਬਹੁਤ ਵਧੀਆ ਮਰਾਜ਼ਮ ਸੀ ਦੇਖੋ ਕਿਹਦੇ ਮਰਾਜ਼ਮ ਦੀ ਮਗਰ ਉਹਨਾਂ ਦੇ ਆਏ ਆ ਜੀ ਵਧੀਆ ਮੈਡੀਕ ਨੇ ਤੇ ਕਮੋਡੀਟ ਕੀਤਾ ਬਹੁਤ ਮਗਰ ਪੈਰਬਾਈ ਵੀ ਕੀਤੀ ਕਰੋ ਕਰਮਾ ਦਾ ਸਰਦਾਰ ਜੀ ਨਹੀਂ ਪ੍ਰੈਸ ਦੇ ਜੀ ਉਸੇ ਟਾਈਮ ਵਾਲੀ ਡੈਥ ਹੋ ਗਈ ਤੇ ਸੰਸਕਾਰ ਤੇ ਬਗਦਾ ਪੁਲਿਸ ਦੀ ਟੁਕੜੀ ਆਈ ਹੈ ਸਲਾਮੇ ਵਗੈਰਾ ਦਿੱਤੀ ਹੈ ਉਹਨਾਂ ਦੀ ਤੇ ਹੁਣ ਤੇ ਰੱਬ ਦਾ ਭਾਣਾ ਮੰਨਣਾ ਪੈਣਾ ਜੀ ਪਰਿਵਾਰ ਨੂੰ ਮੁਲਾਜ਼ਮ ਬਹੁਤ ਵਧੀਆ ਸੀ ਸਾਰੇ ਮੁਲਾਜ਼ਮਾਂ ਦੇ ਸਾਨੂੰ ਕੱਲ੍ਹ ਦੇ ਹਸਪੀਟਲ ਕੋਈ ਸਬਦ ਸੁ ਮੁਲਾਜ਼ਮ ਦਾ ਫੋਨ ਆਇਆ ਜਿਨ੍ਹਾਂ ਨੇ ਵੀ ਉਹਨਾਂ ਦਾ ਡਿਊਟੀ ਕੀਤੀ ਹੈ ਤੇ ਤਕਰੀਬਨ ਜਿਹੜੇ ਰਿਟਾਇਰ ਵੀ ਮੁਲਾਜ਼ਮ ਚਲੇ ਗਏ ਉਹ ਵੀ ਇੱਥੇ ਆਏ ਬਹੁਤ ਵਧੀਆ ਮੁਲਾਜ਼ਮ ਸੀ ਮਹਿਕਮੇ ਦੇ ਵਿੱਚ ਅਸੀਂ ਸਭੀ ਸੀ ਪਰਿਵਾਰ ਉਹਨਾਂ ਦੇ ਬਗਰ ਉਹਨਾਂ ਦਾ ਇੱਕ ਬੇਟਾ ਤੇ ਇੱਕ ਬੇਟੀ ਹੈ ਤੇ ਵਾਈਫ ਹੈ ਪਰਮਾਤਮਾ ਨੂੰ ਜੋ ਮਨੁਸ਼ੀ ਉਹ ਗੱਲ ਕੀਤੀ ਉਹ ਕਿੰਨੀ ਕਮਰ ਸੀ ਇਹਨਾਂ ਦੀ 52 52 ਸਾਲ ਦੀ ਪੰਝੀ ਸਾਲਾਂ ਬੀਤੀ ਪੰਜ ਛੇ ਸਾਲਾਂ ਦੀ ਨੌਕਰੀ ਬਕਾਇਆ ਬਚਦੀ ਸੀ